Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬ 'ਚ ਮੌਨਸੂਨ, ਹਫ਼ਤਾ ਪਹਿਲਾਂ ਪਹੁੰਚਿਆ ਮੌਨਸੂਨ, ਨਹੀਂ ਪੈ ਰਿਹਾ ਮੀਂਹ, ਗਰਮੀ ਦਾ ਕਹਿਰ ਜਾਰੀ। ਪੰਜਾਬ 'ਚ ਮੌਨਸੂਨ ਪੰਜ ਦਿਨ ਪਹਿਲਾਂ ਪਹੁੰਚਣ ਤੋਂ ਬਾਅਦ ਬਾਰਿਸ਼ ਦਾ ਇੱਕ ਸਿਲਸਿਲਾ ਰੁਕ ਗਿਆ ਹੈ। ਭਾਵੇਂ ਬੱਦਲ ਹਰ ਰੋਜ਼ ਅਸਮਾਨ ਨੂੰ ਢੱਕ ਰਹੇ ਨੇ, ਪਰ ਮੀਂਹ ਨਹੀਂ ਪੈ ਰਿਹਾ। ਮੌਨਸੂਨ ਦੀ ਬਾਰਿਸ਼ ਨਾ ਹੋਣ ਕਾਰਨ ਨਮੀ ਵਾਲਾ ਮਾਹੌਲ ਬਣਿਆ ਹੋਇਆ ਹੈ। ਸੋਮਵਾਰ ਨੂੰ ਅਸਮਾਨ 'ਚ ਗਰਮੀ ਦਿਨ ਭਰ ਲੋਕਾਂ ਦਾ ਪਸੀਨਾ ਵਹਾਉਂਦੀ ਰਹੀ। ਅੱਜ ਵੱਧ ਤੋਂ ਵੱਧ ਤਾਪਮਾਨ ਛੱਤੀ ਪੁਆਇੰਟ ਪੰਜ ਡਿਗਰੀ ਅਤੇ ਘੱਟੋ ਘੱਟ ਤਾਪਮਾਨ ਸਤਾਈ ਪੁਆਇੰਟ ਪੰਜ ਡਿਗਰੀ ਦਰਜ ਕੀਤਾ ਗਿਆ। ਅੱਜ ਪੰਜਾਬ ਦੇ ਮੌਸਮ ਨੂੰ ਲੈ ਕੇ ਕੋਈ ਚੇਤਾਵਨੀ ਨਹੀਂ ਦਿੱਤੀ ਗਈ ਹੈ। ਇਸ ਦੇ ਨਾਲ ਹੀ ਕੁਝ ਕੁ ਸ਼ਹਿਰਾਂ 'ਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਫਤਿਹਗੜ੍ਹ ਸਾਹਿਬ, ਐਸਏਐਸ ਨਗਰ ਅਤੇ ਪਟਿਆਲਾ 'ਚ ਮੀਂਹ, ਗਰਜ ਅਤੇ ਅਸਮਾਨੀ ਬਿਜਲੀ ਨੂੰ ਲੈ ਚੇਤਾਵਨੀ ਦਿੱਤੀ ਗਈ ਹੈ। ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਕਈ ਹਿੱਸਿਆਂ 'ਚ ਅੱਜ ਮੀਂਹ ਪਵੇਗਾ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਮ੍ਰਿਤਸਰ ਸੈਂਤੀ ਪੁਆਇੰਟ ਦੋ ਡਿਗਰੀ, ਬਠਿੰਡਾ ਬਤਾਲੀ ਪੁਆਇੰਟ ਪੰਜ ਡਿਗਰੀ, ਮੋਹਾਲੀ ਛੱਤੀ ਪੁਆਇੰਟ ਜ਼ੀਰੋ ਡਿਗਰੀ, ਜਲੰਧਰ ਪੈਂਤੀ ਪੁਆਇੰਟ ਅੱਠ ਡਿਗਰੀ, ਲੁਧਿਆਣਾ ਪੈਂਤੀ ਪੁਆਇੰਟ ਜ਼ੀਰੋ ਡਿਗਰੀ, ਪਠਾਨਕੋਟ ਛੱਤੀ ਪੁਆਇੰਟ ਪੰਜ ਡਿਗਰੀ, ਪਟਿਆਲਾ ਸੈਂਤੀ ਪੁਆਇੰਟ ਦੋ ਡਿਗਰੀ। ਪੰਜਾਬ 'ਚ ਮੌਨਸੂਨ ਆਉਣ ਦੇ ਬਾਵਜੂਦ ਵੀ ਬਠਿੰਡਾ ਸਭ ਤੋਂ ਗਰਮ ਰਿਹਾ। ਜ਼ਿਕਰ ਖਾਸ ਹੈ ਕਿ ਜੂਨ 'ਚ ਆਮ ਨਾਲੋਂ ਛਿਹੱਤਰ ਪ੍ਰਤੀਸ਼ਤ ਵੱਧ ਬਾਰਿਸ਼ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਚੌਵੀ ਜੂਨ ਤੱਕ ਹਲਕੀ ਬਾਰਿਸ਼ ਹੋ ਸਕਦੀ ਹੈ ਅਤੇ ਪੱਚੀ ਅਤੇ ਛੱਬੀ ਜੂਨ ਨੂੰ ਜ਼ਿਆਦਾਤਰ ਥਾਵਾਂ ਤੇ ਬਾਰਿਸ਼ ਹੋਣ ਦੀ ਉਮੀਦ ਹੈ। ਸਤਾਈ, ਅਠਾਈ ਅਤੇ ਉਨੱਤੀ ਜੂਨ ਨੂੰ ਕਈ ਥਾਵਾਂ ਤੇ ਬਾਰਿਸ਼ ਪਵੇਗੀ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।